ਮਾਨਯੋਗ ਕਮਿਸ਼ਨਰ ਰੂ ਪੁਲਿਸ ਜ਼ਿਲ੍ਹਾ ਤਖਸੀ ਸਰਪੰਚ ਸ਼ਰਮਾ ਐਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਅਗੇਟ ਅਕ੍ਰਿਮ ਮਾੜੇ ਹਸਲਾ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੈ ਉਹਦੇ ਵਿੱਚ ਥਾਣਾ ਭਾਰੋ ਕੈਂਪ ਦੀ ਪੁਲਿਸ ਨੇ ਇੱਕ ਸਫਲਤਾ ਹਾਸਲ ਹੋਈ ਹੈ ਜੋ 28 ਦੀ ਰਾਤ ਨੂੰ ਇੱਕ ਮਰਡਰ ਦਾ ਇਨਸੀਡੈਂਟ ਰਿਪੋਰਟ ਹੋਇਆ ਸੀ ਜਿਹਦੇ ਵਿੱਚ ਦੋ ਭਰਾ ਦੀਪਕ ਕੁਮਾਰ ਅਤੇ ਅਜੀਤ ਕੁਮਾਰ ਨੇ ਵਿਕਟਮ ਸੀਗੇ ਜਿਦੇ ਵਿੱਚੋਂ ਦੀਪਕ ਕੁਮਾਰ ਦੀ ਡੈਥ ਹੋ ਗਈ ਸੀ ਉਹਦੇ ਵਿੱਚ ਚਾਰ ਸੀ ਜਿਹੜੇ ਮੇਨ ਦੋਸ਼ੀ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਜਿਨ੍ਹਾਂ ਦਾ ਨਾਮ ਹੈ ਅਫਤਾਰ ਸੁਮਨ ਉਪਰਫਤਾਰੀ ਜਰਨੀ ਪੁੱਤਰ ਹਰਵੰਸਲਾ ਰਜਤ ਨਾਹਰ ਉਸ ਨੂੰ ਨਾ ਅਤੇ ਸੁਖਚੈਨ ਪੁੱਤਰ ਵਿਜੇ ਕੁਮਾਰ ਜੋ ਵਜਾ ਰੰਜੀ ਸਿੱਗੀ 1.5 ਲੱਖ ਰੁਪਏ ਦਾ ਲੈਣ ਦੇਣ ਸੀ ਅਫਤਾਰ ਤਾਰੀ ਨੇ ਦੇਣ ਤੇ ਬਚਾਏ ਆ ਤੇ ਜੋ ਹੈ ਹਮਲਾ ਕਰਵਾ ਦਿੱਤਾ ਜਿਸ ਦੇ ਕਾਰਨ ਦੀਪਕ ਕੁਮਾਰ ਦੀ ਡੇਥ ਹੋ ਗਈ ਹੈ ਇਨਸੀਡੈਂਟ ਵਿੱਚ ਵਰਤਿਆ ਗਿਆ ਜਿਹੜੇ ਲੋਹਾ ਦਾਤਰ ਸੀ ਉਹ ਵੀ ਰਿਕਵਰ ਕਰ ਲਿਆ ਸੀ ਤੇ ਈਟਾ ਰੋੜੇ ਵੀ ਰਿਕਵਰ ਕਰ ਲਿਆ ਜਿਨ੍ਹਾਂ ਨਾਲ ਇਹਨਾਂ ਨੇ ਕਤਲ ਕੀਤਾ ਤੇ ਜਿਹੜਾ ਦੋਸ਼ੀ ਰਜਤ ਨਾਹਰ ਹੈ ਉਹਦੇ ਤੇ ਐਨਡੀਪੀਐਸ ਐਕਟ ਦੇ ਦੋ ਮੁਕਦਮੇ ਪਹਿਲਾਂ ਵੀ ਦਰਜ ਐ ਤੇ ਜਿਹੜਾ ਅਫਤਾਰਤਾਰੀ ਆ ਉਹ ਤੇ ਇੱਕ ਹਰਟ ਦਾ ਮਕਦਮਾ ਪਹਿਲਾਂ ਚੱਲੇ ਦੋਸ਼ੀਆਦੀ ਰਿਮਾਂਡ ਲੈ ਕੇ ਤਫਤੀਸ਼ ਅਗੇ ਵਧਾਈ ਜਾਂਦੀ ਥੈਂਕ ਯੂ